ਜਪਜੀ ਸਾਹਿਬ ਦੀ ਬਾਣੀ ਹਰ ਇੱਕ ਸਿੱਖ ਪੜ੍ਹਦਾ, ਉਹਦੇ ਵਿੱਚ ਮਹਾਰਾਜ ਨੇ ਬਚਨ ਕੀਤੇ ਨੇ, ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਇੱਕ ਗੁਰੂ ਦੀ ਸਿੱਖਿਆ, ਗੁਰੂ ਸਾਹਿਬ ਦਾ ਉਪਦੇਸ਼, ਬਾਣੀ ਦਾ ਉਪਦੇਸ਼ ਗੁਰੂ ਕਾ ਸਿੱਖ ਸੁਣੇ ਧਿਆਨ ਦੇ ਨਾਲ। ਸਭ ਤੋਂ ਪਹਿਲੀ ਕਿਸੇ ਵੀ ਗੁਰੂ ਘਰ ਦੇ ਵਿੱਚ, ਕਿਸੇ ਵੀ ਜੋੜ ਮੇਲੇ ਤੇ, ਦੀਵਾਨ ਤੇ ਆਪਾਂ ਜਾਂਦੇ ਹਾਂ, ਉਹਦੇ ਵਿੱਚ ਬਾਕੀ ਦੇ ਅੰਗ ਪੈਰ ਵੀ ਧੰਨਤਾ ਦੇ ਯੋਗ ਨੇ ਜਿਹੜੇ ਸਾਡੇ ਸਰੀਰ ਨੂੰ ਲੈ ਕੇ ਆਏ ਨੇ, ਹੱਥ ਵੀ ਧੰਨਤਾ ਦੇ ਯੋਗ ਨੇ ਜਿਨ੍ਹਾਂ ਨੂੰ ਹੱਥਾਂ ਨੂੰ ਜੋੜਿਆ ਮਹਾਰਾਜ ਦੇ ਅੱਗੇ, ਮੱਥਾ ਟੇਕਿਆ, ਮੱਥਾ ਵੀ ਭਾਗਾਂ ਵਾਲਾ, ਅੱਖਾਂ ਨਾਲ ਦਰਸ਼ਨ ਕੀਤੇ, ਇਹ ਤਾਂ ਠੀਕ ਹੈ। ਪਰ ਆਉਣ ਤੋਂ ਬਾਅਦ ਜਿਹੜੀ ਸਾਡੀ ਕੰਮ ਦੇਣ ਵਾਲੀ ਚੀਜ਼ ਹੈ ਉਹ ਸਾਡੀ ਸੁਣਨ ਦੀ ਸ਼ਕਤੀ ਹੈ। ਤੇ ਸੁਣਨ ਦੀ ਸ਼ਕਤੀ ਤਾਂ ਕੰਮ ਕਰਦੀ ਹੈ ਜੇ ਸਾਡਾ ਧਿਆਨ ਇਕਾਗਰ ਹੋਵੇ। ਤੇ ਜੇ ਧਿਆਨ ਇਕਾਗਰ ਨਹੀਂ, ਫਿਰ ਸੁਣਨ ਤੇ ਧਿਆਨ ਦਾ ਬੜਾ ਆਪਸ ਵਿੱਚ ਸੰਬੰਧ ਹੈ। ਜਿਹਨੂੰ ਸੁਣਨ ਦੀ ਜਾਚ ਆ ਗਈ, ਗੁਰੂ ਸਾਹਿਬ ਕਹਿੰਦੇ ਨੇ ਉਹ ਸਿੱਧ ਪੀਰ ਤੇ ਹੋਰ ਬੜੀਆਂ ਬਰਕਤਾਂ ਉਹਨਾਂ ਵਿੱਚ ਆ ਜਾਂਦੀਆਂ, ਸੁਣਨ ਦੀ ਜਿਨ੍ਹਾਂ ਵਿੱਚ ਤਾਕਤ ਆ ਜਾਂਦੀ, ਕਿਉਂਕਿ ਸੁਣਨਾ ਬਹੁਤ ਔਖਾ ਹੈ। ਇੱਕ ਤਾਂ ਸੁਣਨ ਵਾਸਤੇ ਮਨ ਰੋਕਣਾ ਪੈਂਦਾ, ਦੂਜੀ ਗੱਲ ਇਹ ਸੁਣਨ ਵਾਸਤੇ ਆਪਾਂ ਨੂੰ ਵਿਦਿਆਰਥੀ ਵੀ ਬਣਨਾ ਪੈਂਦਾ ਵੀ ਮੈਨੂੰ ਇਸ ਗੱਲ ਦਾ ਪਤਾ ਨਹੀਂ ਤੇ ਮੈਂ ਕੁਝ ਨਾ ਕੁਝ ਸਿੱਖਾਂ ਇਹਦੇ ਵਿੱਚੋਂ। ਉਹਦੇ ਵਿੱਚ ਨਿਮਰਤਾ ਆਉਂਦੀ। ਫਿਰ ਜਦੋਂ ਆਪਾਂ ਕਿਸੇ ਦੀ ਗੱਲ ਸੁਣਨੇ ਹਾਂ, ਜਦੋਂ ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਵੀ ਜਾ ਤੇਰੀ ਮੈਂ ਤੇਰੀ ਸੁਣਦਾ ਹੀ ਨਹੀਂ, ਉਹਦਾ ਮਤਲਬ ਹੁੰਦਾ ਆਪਾਂ ਉਹਦੇ ਤੋਂ ਬਾਗੀ ਹਾਂ, ਉਹਦੇ ਤੋਂ ਆਕੀ ਹਾਂ। ਸੁਣਨ ਦਾ ਮਤਲਬ ਹੈ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅਧੀਨ ਹਾਂ ਤੇ ਮਹਾਰਾਜ ਦੀ ਗੱਲ ਸੁਣਨਾ ਚਾਹੁੰਦੇ ਹਾਂ। ਸਾਰੇ ਧਰਮਾਂ ਨੇ ਕਿਹਾ ਵੀ ਰੱਬ ਦੀ ਵਡਿਆਈ ਜਿਹੜੀ ਹੈ ਨਾ, ਉਹਦੇ ਵਾਸਤੇ ਮਨ ਇਕਾਗਰ ਹੋਣਾ ਚਾਹੀਦਾ। ਮਨ ਇਕਾਗਰ ਹੋਵੇਗਾ ਤੇ ਵਾਹਿਗੁਰੂ ਮਨ ਦੇ ਅੰਦਰੋਂ ਹੀ ਪ੍ਰਗਟ ਹੋ ਜਾਂਦਾ। ਕਲਗੀਧਰ ਪਾਤਸ਼ਾਹ ਵੀ ਕਹਿੰਦੇ ਨੇ, ਔਰ ਸਿੱਖੀ ਦਾ ਮੂਲ ਸਿਧਾਂਤ ਵੀ ਇਹ ਹੈ ਵੀ ਸੁਰਤ ਨੂੰ ਇਕਾਗਰ ਕਰਨਾ ਹੈ। ਪਰ ਜਿਹੜਾ ਇੱਕ ਆਮ ਬੰਦਾ ਜਿਹਨੂੰ ਇੰਨੀ ਬਰੀਕੀ ਵਿੱਚ, ਜਿਹਨੇ ਧਾਰਮਿਕ ਵੱਡੇ ਵੱਡੇ ਗ੍ਰੰਥ ਨਹੀਂ ਪੜ੍ਹੇ, ਜਿਹਨੇ ਬਹੁਤ ਕੁਝ ਨਹੀਂ ਸਿੱਖਿਆ, ਉਹ ਉਹ ਧਿਆਨ ਇਕਾਗਰ ਕਰਨ ਦਾ ਗੁਰੂ ਸਾਹਿਬ ਨੇ ਇੱਕ ਬਹੁਤ ਸੌਖਾ ਤਰੀਕਾ ਦੱਸ ਦਿੱਤਾ ਵੀ ਕੁਝ ਕਰਨਾ ਹੀ ਨਾ ਪਏ। ਮਹਾਰਾਜ ਇਹ ਨਹੀਂ ਕਹਿੰਦੇ ਤੂੰ ਧਿਆਨ ਇਕਾਗਰ ਕਰ, ਉਹ ਕਹਿੰਦੇ ਨੇ ਸੁਣ, ਕਿਉਂਕਿ ਉਹਨਾਂ ਨੂੰ ਪਤਾ ਹੈ ਸੁਣੇਗਾ ਤੇ ਧਿਆਨ ਆਪੇ ਇਕਾਗਰ ਹੋ ਜਾਣਾ ਤੇ ਹੋਣਾ ਵੀ ਸਹਿਜ ਸੁਭਾਏ। ਇੱਕ ਹੁੰਦਾ ਆਪਾਂ ਜ਼ੋਰ ਲਾ ਕੇ ਕਰਨਾ, ਜ਼ੋਰ ਲਾ ਕੇ ਬੇਰਸੀ ਹੋ ਜਾਂਦੀ ਹੈ। ਕੋਈ ਵੀ ਚੀਜ਼ ਹੈ ਨਾ, ਉਹਨੂੰ ਤੁਸੀਂ ਇੱਕ ਕਾਬਲਾ ਵੀ ਖੋਲ੍ਹਣਾ, ਇੱਕ ਨਟ ਵੀ ਖੋਲ੍ਹਣਾ ਤੇ ਜ਼ੋਰ ਢੰਗ ਨਾਲ ਲਾਣਾ ਪੈਂਦਾ, ਜੇ ਥੋੜ੍ਹਾ ਜ਼ਿਆਦਾ ਲਾ ਦਿਓ ਟੁੱਟ ਵੀ ਸਕਦਾ। ਜਿਹੜੇ ਪੁਰਾਣੇ ਧਰਮ ਸੀ ਨਾ, ਜਿਹੜੇ ਇਕੱਲੇ ਧਿਆਨ ਦੇ ਉੱਤੇ ਖਲੋਤੇ ਸੀ, ਜਿਵੇਂ ਜੋਗੀ ਸਨ ਪੁਰਖ, ਹੋਰ ਸਨ ਜਿਹੜੇ ਸਮਾਧੀਆਂ ਲਾਉਂਦੇ ਸੀ ਰਿਸ਼ੀ ਆਦਿਕ, ਉਹ ਜ਼ੋਰ ਦੇ ਆਸਰੇ ਧਿਆਨ ਲਾਉਂਦੇ ਸੀ। ਮਹਾਰਾਜ ਨੇ ਕਿਹਾ ਵੀ ਨਹੀਂ, ਇਹ ਠੀਕ ਨਹੀਂ, ਇਹ ਗੈਰ ਕੁਦਰਤੀ ਹੈ, ਕੁਦਰਤ ਇਹਨੂੰ ਪ੍ਰਵਾਨ ਨਹੀਂ ਕਰਦੀ। ਇਹਦੇ ਵਿੱਚ ਇੰਨਾ ਹੀ ਫਰਕ ਹੈ ਸਾਧ ਸੰਗਤ ਜੀ, ਇੱਕ ਸਾਹਮਣੇ ਅੰਬ ਦੇ ਰੁੱਖ ਨੂੰ ਅੰਬ ਦਾ ਬੂਟਾ, ਉਹਨੂੰ ਫਲ ਲੱਗਾ ਹੋਇਆ ਅੰਬ ਦਾ, ਉਹਦੇ ਨਾਲੋਂ ਅੰਬ ਦਾ ਅੰਬ ਪ੍ਰਾਪਤ ਕਰਨ ਦਾ ਇੱਕ ਤੇ ਤਰੀਕਾ ਇਹ ਹੈ ਵੀ ਆਪਾਂ ਧੱਕੇ ਨਾਲ ਤੋੜ ਲਈਏ। ਇੱਕ ਤਰੀਕਾ ਇਹ ਹੈ ਵੀ ਅੰਬ ਆਪਣਾ ਪੂਰਾ ਰਸ ਉਹਨੂੰ ਦੇ ਦੇ ਤੇ ਜਦੋਂ ਰਸ ਡਿੱਗ ਪੂਰਾ ਉਹ ਆ ਜਾਏ ਤੇ ਉਹ ਆਪਣੇ ਆਪ ਰੁੱਖ ਤੋਂ ਵੱਖਰਾ ਹੋ ਕੇ ਜ਼ਮੀਨ ਤੇ ਡਿੱਗ ਪਏ। ਉਹਨੂੰ ਕਹਿੰਦੇ ਨੇ ਟਪਕੇ ਦਾ ਅੰਬ, ਯਾਨੀ ਕਿ ਟਪਕਿਆ, ਡਿੱਗਿਆ।
ਤੁਸੀਂ ਕਈ ਵਾਰੀ ਵੇਖਿਆ ਹੋਣਾ, ਰੇਹੜੀਆਂ ਦੇ ਉੱਤੇ, ਦੁਕਾਨਾਂ ਦੇ ਉੱਤੇ ਅਸੀਂ ਅੰਬ ਖਰੀਦਦੇ ਹਾਂ। ਮੰਨ ਲਓ ਦਸ ਦਾਣੇ ਖਰੀਦੇ ਤੇ ਘਰ ਲਿਆ ਕੇ ਦਸਾਂ ਜੀਆਂ ਨੂੰ ਦੇ ਦਿੱਤੇ, ਉਹਨਾਂ ਨੇ ਵੱਖਰੋ ਵੱਖਰੋ ਖਾਧੇ। ਇੱਕ ਕਹਿੰਦਾ ਵੀ ਮੇਰਾ ਮੇਰਾ ਅੰਬ ਬਹੁਤ ਮਿੱਠਾ, ਦੂਜਾ ਕਹਿੰਦਾ ਮੇਰਾ ਤੇ ਬੇਸਵਾਦਾ ਹੈ। ਉਹ ਕਹਿੰਦਾ ਵੀ ਆਏ ਤੇ ਇੱਕੋ ਦੁਕਾਨ ਤੇ ਨੇ, ਤੇ ਜਿਹੜੇ ਇੱਕੋ ਦੁਕਾਨ ਤੇ ਆਏ ਨੇ ਉਹ ਇੱਕੋ ਬੂਟੇ ਤੋਂ ਹੀ ਲਾਹੇ ਗਏ ਹੋਣੇ ਨੇ। ਇੱਕ ਸਵਾਦ ਕਿਉਂ ਹੈ ਤੇ ਇੱਕ ਬੇਰਸਾ ਕਿਉਂ ਹੈ? ਸਵਾਦ ਉਹ ਹੈ ਜਿਹੜਾ ਆਪਣੇ ਆਪ ਡਿੱਗਾ ਹੈ, ਤੇ ਬੇਰਸਾ ਉਹ ਹੈ ਜਿਹਨੂੰ ਖਿੱਚ ਕੇ ਤੋੜਿਆ। ਮਹਾਰਾਜ ਨੇ ਕਿਹਾ ਜਿਹੜਾ ਧਿਆਨ ਬੰਦਾ ਆਪਣੇ ਮਨ ਦੇ ਜ਼ੋਰ ਨਾਲ ਲਾਉਂਦਾ ਹੈ ਨਾ, ਉਹ ਧਿਆਨ ਉਹਦਾ ਰਸਦਾਇਕ ਨਹੀਂ ਹੁੰਦਾ, ਉਹਨੂੰ ਆਨੰਦ ਨਹੀਂ ਆਉਂਦਾ। ਤੁਸੀਂ ਕਈ ਬੜੇ ਬੜੇ ਧਿਆਨ ਸਿਮਰਨ ਕਰਨ ਵਾਲੇ ਬੰਦੇ ਕ੍ਰੋਧੀ ਵੇਖੋਗੇ, ਬੜਾ ਗੁੱਸਾ ਹੁੰਦਾ ਉਹਨਾਂ 'ਚ। ਮਾੜੀ ਜਿਹੀ ਗੱਲ ਹੋਈ ਕੱਪੜਿਆਂ ਤੋਂ ਬਾਹਰ ਹੋ ਗਏ, ਮਾੜੀ ਜਿਹੀ ਗੱਲ ਹੋ ਗਈ ਸ਼ਰਾਪ ਦੇਣ ਲੱਗ ਪਏ। ਇਹ ਕਿਉਂ ਹੁੰਦਾ ਹੈ? ਕਿਉਂਕਿ ਅਸੀਂ ਪਰਮਾਤਮਾ ਦੇ ਭਾਣੇ ਦੇ ਵਿੱਚ ਧਿਆਨ ਨਹੀਂ ਲਾਇਆ, ਅਸੀਂ ਆਪਣੇ ਮਨ ਦੇ ਭਾਣੇ ਵਿੱਚ ਧਿਆਨ ਲਾਇਆ, ਤੇ ਮਨ ਨੂੰ ਇੱਥੇ ਥਾਂ ਨਹੀਂ, ਸ਼ਬਦ ਨੂੰ ਥਾਂ ਹੈ। ਮਹਾਰਾਜ ਕਹਿੰਦੇ ਨੇ ਮਨ ਨਾਲ ਨਹੀਂ ਕੁਝ ਕਰਨਾ, ਮਨ ਨੂੰ ਤੇ ਨੌਕਰ ਬਣਾ ਕੇ ਅਸੀਂ ਕਹਿਣਾ ਵੀ ਤੂੰ ਗੁਰੂ ਦੇ ਹੁਕਮ ਦੇ ਵਿੱਚ ਲੀਨ ਹੋ ਜਾ, ਉਹਦੇ ਅਨੁਸਾਰ ਤੁਰ। ਸਿਮਰਨ ਮਨ ਨਾਲ ਨਹੀਂ ਕਰਨਾ, ਸੁਰਤੀ ਨਾਲ ਕਰਨਾ ਹੈ। ਮਨ ਕਰੇਗਾ ਤੇ ਸਿਮਰਨ ਕਰਦਾ ਕਰਦਾ ਸੰਸਾਰੀ ਹੰਕਾਰੀ ਹੋ ਜਾਏਗਾ ਤੇ ਰਿੱਧੀਆਂ ਸਿੱਧੀਆਂ ਆ ਜਾਣਗੀਆਂ ਤੇ ਫਿਰ ਲੋਕਾਂ ਨੂੰ ਪਿੱਛੇ ਲਾਏਗਾ, ਆਪਣੀ ਪੂਜਾ ਕਰਾਏਗਾ। ਇਹ ਤਿੰਨ ਗੁਣਾਂ ਦੀ ਪੂਜਾ ਹੈ, ਇਹ ਸੰਸਾਰ ਦੀ ਮਾਇਆ ਦੀ ਪੂਜਾ ਹੈ। ਜਿਹਨੂੰ ਕਲਗੀਧਰ ਪਾਤਸ਼ਾਹ ਕਿਹਾ ਨਾ, ਸਾਚ ਕਹੂੰ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦਾ ਮਤਲਬ ਹੈ ਮੈਂ ਨੂੰ ਪਰੇ ਕਰਕੇ ਨਾਮ ਜਪਣਾ, ਹਉਮੈ ਨੂੰ ਛੱਡ ਕੇ ਨਾਮ ਜਪਣਾ, ਹਉਮੈ ਨੂੰ ਛੱਡ ਕੇ ਸੇਵਾ ਕਰਨੀ। ਫਿਰ ਇਦਾਂ ਦੇ ਗੁਣ ਪੈਦਾ ਹੁੰਦੇ ਨੇ ਜਿਹਨੂੰ ਪਰਉਪਕਾਰ ਕਹਿੰਦੇ ਆ। ਤੇ ਸੁਣਨ ਦੇ ਨਾਲ ਸਹਿਜ ਸੁਭਾਅ ਧਿਆਨ ਲੱਗਦਾ। ਮਹਾਰਾਜ ਕਹਿੰਦੇ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼। ਸਾਰੇ ਥਾਵਾਂ ਦਾ ਗਿਆਨ ਹੋ ਜਾਂਦਾ ਸੁਣਨ ਦੇ ਨਾਲ। ਆਪਣੀ ਆਵਾਜ਼ ਨੂੰ ਆਪ ਹੀ ਸੁਣਨਾ ਜਦੋਂ ਨਾਮ ਜਪਣਾ ਨਾ, ਇੱਕ ਤਾਂ ਗੁਰੂ ਦੀ ਸ਼ਬਦ ਦੀ ਵਿਚਾਰ ਸੁਣਨੀ ਹੈ ਤੇ ਸਮਝਣੀ ਹੈ, ਇੱਕ ਜਿਹੜਾ ਨਾਮ ਅਸੀਂ ਜਪਣਾ ਉਹਨੂੰ ਚੌਂਕੜਾ ਲਾ ਕੇ ਵਾਹਿਗੁਰੂ ਵਾਹਿਗੁਰੂ, ਮੂਲ ਮੰਤਰ, ਗੁਰ ਮੰਤਰ, ਜਪਜੀ ਸਾਹਿਬ ਬਾਣੀ ਪੜ੍ਹਨੀ ਹੈ, ਤੇ ਉਸ ਬਾਣੀ ਨੂੰ ਆਪਣੀ ਆਵਾਜ਼ ਨੂੰ ਆਪ ਹੀ ਸੁਣੀ ਜਾਣਾ, ਆਪ ਹੀ ਸੁਣਦੇ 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 ਹੌਲੀ ਹੌਲੀ ਜਦੋਂ ਉਸ ਬਾਣੀ ਨਾਲ ਅਟੈਚਮੈਂਟ ਹੋ ਜਾਏਗੀ ਨਾ, ਤੇ ਉਹ ਬਾਣੀ ਸਾਡੇ ਅੰਦਰ ਜਾਣ ਲੱਗ ਪਏ। ਇੱਕ ਸਮਾਂ ਐਸਾ ਆਵੇਗਾ ਬਾਣੀ ਅੰਦਰ ਉਤਰਨ ਲੱਗ ਪਏਗੀ ਸਾਡੇ ਵਿੱਚ। ਤੇ ਜਦੋਂ ਬਾਣੀ ਅੰਦਰ ਉਤਰ ਗਈ, ਸਾਡਾ ਜਿਹੜਾ ਪੁਰਾਣੇ ਕੀਤੇ ਹੋਏ ਕਰਮ ਨੇ ਉਹਨਾਂ ਨੂੰ ਉਹਨੇ ਦਗਧ ਕਰ ਦੇਣਾ, ਸਾਫ਼ ਕਰ ਦੇਣਾ, ਧੋ ਦੇਣਾ, ਤੇ ਅੰਦਰ ਪਹਿਲਾਂ ਹੀ ਰੱਬ ਹੈ ਹੀ, ਉਹਨੇ ਪ੍ਰਗਟ ਹੋ ਜਾਣਾ। ਹੋਰ ਰੱਬ ਨੇ ਕਿੱਥੋਂ ਆਉਣਾ? ਬਾਹਰ ਤੇ ਬਾਅਦ ਦੀ ਗੱਲ ਹੈ ਨਾ। ਸਾਰੇ ਥਾਵਾਂ ਤੇ ਧਰਤੀ ਵਿੱਚ, ਆਕਾਸ਼ ਵਿੱਚ, ਸਾਰੇ ਪਾਸੇ ਵਾਹਿਗੁਰੂ ਦਾ ਵਾਸਾ ਤੇ ਬਾਅਦ ਵਿੱਚ ਹੋਣਾ ਹੈ। ਪਹਿਲਾਂ ਬੰਦੇ ਨੂੰ ਆਪਣੇ ਅੰਦਰੋਂ ਦਿਸੇਗਾ ਤੇ ਤਾਂ ਬਾਹਰੋਂ ਦਿਸਣਾ, ਨਹੀਂ ਤੇ ਬਾਹਰੋਂ ਨਜ਼ਰ ਕਦੀ ਨਹੀਂ ਆਉਂਦਾ। ਤੇ ਉਹ ਹੋਣਾ ਸੁਣਨ ਦੇ ਨਾਲ। ਇਸ ਕਰਕੇ ਮਹਾਰਾਜ ਕਹਿੰਦੇ ਨੇ ਗਾਵੀਐ, ਪਹਿਲਾਂ ਤੇ ਭਾਈ ਗੁਰੂ ਦੇ ਸ਼ਬਦ ਨੂੰ ਗਾ, ਤੇ ਫਿਰ ਜੋ ਕੋਈ ਤੂੰ ਗਾ ਰਿਹਾ ਉਹਨੂੰ ਫਿਰ ਸੁਣ। ਗਾਵੀਐ ਸੁਣੀਐ, ਫਿਰ ਉਹਨੂੰ ਸੁਣ ਉਸ ਸ਼ਬਦ ਨੂੰ। ਮਨ ਰਖੀਐ ਭਾਉ, ਤੇ ਜਦੋਂ ਇਹ ਗਾਉਣਾ ਤੇ ਸੁਣਨਾ ਹੈ ਉਦੋਂ ਮਨ ਵਿੱਚ ਪਿਆਰ ਹੋਣਾ ਚਾਹੀਦਾ। ਪਿਆਰ ਦੇ ਨਾਲ, ਜਿਵੇਂ ਆਪਾਂ ਕਿਸੇ ਨੂੰ ਕਹਿੰਦੇ ਆ ਨਾ ਵੀ ਕੰਮ ਤੇ ਤੂੰ ਕਰਨਾ ਪਰ ਉਖੜਿਆ ਜਾਓਗੇ ਕਰਨਾ ਪਿਆ, ਤੇਰੇ ਅੰਦਰ ਧੀਰਜ ਕੋਈ ਨਹੀਂ, ਟਿਕਾ ਨਹੀਂ। ਨਾਮ ਬੜੇ ਜਪਦੇ ਨੇ, ਤੇ ਉਹ ਜਪਦੇ ਧੀਰਜ ਨਾਲ ਨਹੀਂ ਜਪਦੇ। ਕਲਗੀਧਰ ਪਾਤਸ਼ਾਹ ਜਿਹੜੇ ਆਪ ਖੰਡਾ ਖੜਕਾਉਣ ਵਾਲੇ ਚਾਲੀ ਜੰਗਾਂ ਲੜਦੇ ਨੇ, ਉਹ ਵੀ ਇਹ ਗੱਲ ਕਹਿੰਦੇ ਵੀ ਜੇ ਤੂੰ ਸੂਰਮਾ ਬਣਨਾ ਤੇ ਧੀਰਜ ਦਾ ਘਰ ਬਣ ਜਾ। ਧੀਰਜ ਧਾਮ ਬਣਾਏ ਇਹ ਤਨ ਬੁੱਧ ਸੋ ਦੀਪਕ ਜਿਉ ਉਜਿਆਰੈ। ਇਦਾਂ ਗਾਵੀਐ ਸੁਣੀਐ ਤੇ ਮਨ ਰਖੀਐ ਭਾਉ। ਇਦਾਂ ਜਦੋਂ ਜਪੇਗਾ ਤਾਂ ਕੀ ਹੋਵੇਗਾ? ਦੁੱਖ ਪਰਹਰ ਸੁਖ ਘਰ ਲੈ ਜਾਏ, ਦੁੱਖ ਅੰਦਰੋਂ ਟੁੱਟ ਜਾਏਗਾ ਤੇ ਸੁੱਖ ਦੀ ਪ੍ਰਤੀਤੀ ਹੋਵੇਗੀ, ਸੁੱਖ ਦਾ ਪ੍ਰਕਾਸ਼ ਹੋਵੇਗਾ। ਤੇ ਆਓ ਪਹਿਲਾਂ ਉਹ ਗਾ ਕੇ ਵੇਖੀਏ ਤੇ ਸੁਣ ਕੇ ਵੇਖੀਏ ਤੇ ਭਾਉ ਕਰਕੇ ਵੇਖੀਏ। ਸਤਨਾਮ ਵਾਹਿਗੁਰੂ ਦੇ ਵਿੱਚ ਚਾਰ ਪੰਜ ਮਿੰਟ ਵਾਸਤੇ ਸੁਰਤ ਲਾਈਏ। ਸਾਰੇ ਚੌਂਕੜਾ ਲਾ ਕੇ ਉੱਚੀ ਆਵਾਜ਼ ਵਿੱਚ ਬੋਲੋ ਤਾਂ ਕਿ ਆਵਾਜ਼ ਦੇ ਨਾਲ ਆਨੰਦ ਬਣੇ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਇਹਨੂੰ ਆਪ ਬੋਲ ਕੇ ਆਪ ਹੀ ਸੁਣਨਾ ਹੈ। ਇਹਨੂੰ ਕਹਿੰਦੇ ਨੇ ਸ਼ਬਦ ਸੁਰਤ ਦਾ ਅਭਿਆਸ। ਇਹ ਰੋਜ਼ ਪੰਦਰਾਂ ਮਿੰਟ ਹਰ ਇੱਕ ਸਿੱਖ ਨੂੰ ਕਰਨ ਦੀ ਲੋੜ ਹੈ।